Sunita Garg, Garg Typhiod Clinic ਤੋਂ। ਤੁਹਾਨੂੰ ਅੱਜ ਦੱਸਦੇ ਹਾਂ ਬ੍ਰੇਨ ਵਾਸਤੇ, ਜਿਨ੍ਹਾਂ ਦੀ ਬ੍ਰੇਨ ਵੀਕਨੈਸ ਹੁੰਦੀ ਆ ਜਾਂ ਭੁੱਲ ਜਾਂਦਾ, ਜ਼ਿਆਦਾ ਸਟ੍ਰੈਸ ਹੋ ਜਾਂਦੀ ਆ, ਉਹਨਾਂ ਵਾਸਤੇ ਤੁਹਾਨੂੰ ਦੱਸਦੇ ਹਾਂ। ਇੱਕ ਸੀਰਪ ਆਉਂਦਾ, ਇੱਕ ਕੈਪਸੂਲ ਹੁੰਦੇ ਆ ਰਿਲੈਕਸੋਫਿਟ ਦੇ, ਇੱਕ ਰਿਲੈਕਸ ਸੀਰਪ ਹੁੰਦਾ, ਐਮ ਰਿਲੈਕਸ ਸੀਰਪ ਹੁੰਦਾਗਾ। ਇਹਦੇ ਵਾਸਤੇ ਕੀ ਹੈਗਾ ਵੀ ਇਹਦੇ ਵਿੱਚ ਦੇਸੀ ਬਿਲਕੁਲ ਫਾਰਮੂਲਿਆਂ ਨਾਲ ਬਣਿਆ ਹੋਇਆ ਕੈਪਸੂਲ ਹੈਗੇ ਤੇ ਪੀਣ ਵਾਲੀ ਦਵਾਈ ਆ। ਪੀਣ ਵਾਲੀ ਦਵਾਈ ਦੇ ਵਿੱਚ ਵੀ ਕੀ ਹੈ ਕਿ ਸ਼ੰਖ ਪੁਸ਼ਪੀ ਹੁੰਦੀ ਆ, ਅਸ਼ਵਗੰਧਾ ਹੁੰਦਾ, ਜਟਾਮਸੀ ਹੁੰਦੀ ਆ, ਬ੍ਰਹਮੀ, ਬਾਵਚੀ, ਟੋਗਰ, ਆਮਲਾ, ਅਰਜੁਨ ਛਾਲ ਤੇ ਰੋਜ਼ ਫਲਾਵਰ। ਇਹ ਸਾਰਾ ਇਹਦੇ ਵਿੱਚ ਦੇਸੀ ਫਾਰਮੂਲੇ, ਦੇਸੀ ਹੀ ਚੀਜ਼ਾਂ ਬਣੀਆਂ ਹੁੰਦੀਆਂ ਨੇ। ਇਹ ਤੁਸੀਂ ਜ਼ਰੂਰ ਵਰਤੋ, ਇਹਦੇ ਨਾਲ ਬਹੁਤ ਹੀ ਫਾਇਦਾ ਹੁੰਦਾ ਬੱਚਿਆਂ ਲਈ, ਸਟ੍ਰੈਸ ਦੇ ਲਈ ਆ, ਜਿਵੇਂ ਨੀਂਦ ਨਹੀਂ ਆਉਂਦੀ ਹੈਗੀ ਤੇ ਜਾਂ ਮਤਲਬ ਕਿ ਮੈਂਟਲੀ ਫੈਟਿਗ ਹੋ ਜਾਂਦੀ ਆ, ਡਿਪਰੈਸ਼ਨ ਹੋ ਜਾਂਦਾ, ਹੈਡੇਕ ਹੋਣ ਲੱਗ ਜਾਂਦਾ, ਹਿਸਟੀਰੀਆ ਹੋ ਜਾਂਦਾ, ਇਹਨਾਂ ਵਾਸਤੇ ਆਪਾਂ ਵਰਤਦੇ ਹਾਂ। ਤਾਂ ਤੁਸੀਂ Garg Typhiod Clinic ਦੇ ਵਿੱਚ ਸਾਡੇ ਨੰਬਰ ਤੇ ਸੰਪਰਕ ਕਰ ਸਕਦੇ ਹੋ, ਜਿਹਨੇ ਵੀ ਇਹ ਲੈਣੀ ਹੈ, ਜਿਨ੍ਹਾਂ ਨੂੰ ਕੋਈ ਬ੍ਰੇਨ ਦੀ ਪ੍ਰੋਬਲਮ ਹੈਗੀ ਹੈ। ਧੰਨਵਾਦ।